ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਪਿਛਲੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦਿੱਤਾ। ਤੇ ਅੱਜ ਆਪਾਂ ਤੁਹਾਡੀ ਡਿਮਾਂਡ ਤੇ ਲੈ ਕੇ ਆਏ ਆ ਕੜਾਹੀ ਪਨੀਰ। ਇੱਕ ਹੁੰਦਾ ਆ ਸ਼ਾਹੀ ਪਨੀਰ, ਇੱਕ ਹੁੰਦਾ ਆ ਕੜਾਹੀ ਪਨੀਰ। ਸ਼ਾਹੀ ਪਨੀਰ ਦੀ ਆਪਾਂ ਫੇਰ ਕਦੇ ਰੈਸਪੀ ਲੈ ਕੇ ਆਵਾਂਗੇ। ਮੈਂ YouTube ਤੇ ਕਿਹਾ ਸੀਗਾ ਵੀ ਜਿਆਦੇ ਦੱਸੋ, ਵੋਟ ਪਾਓ ਵੀ ਆਪਾਂ ਸ਼ਾਹੀ ਪਨੀਰ ਲੈ ਕੇ ਆਈਏ ਕਿ ਕੜਾਹੀ ਪਨੀਰ, ਤੇ ਮੋਸਟਲੀ ਸਾਰਿਆਂ ਨੇ ਕਿਹਾ ਕੜਾਹੀ ਪਨੀਰ। ਤੇ ਅੱਜ ਆਪਾਂ ਤੁਹਾਡੇ ਲਈ ਕੜਾਹੀ ਪਨੀਰ ਦੀ ਰੈਸਪੀ ਲੈ ਕੇ ਆਉਂਦੇ ਹਾਂ। ਬਹੁਤ ਹੀ ਘੱਟ ਇੰਗਰੀਡੀਅੰਟਸ ਨਾਲ ਤੁਸੀਂ ਘਰੇ ਬਾਜ਼ਾਰੂ ਸਟਾਈਲ ਜਿਹੜਾ ਆ, ਜਿੱਦਾਂ ਆਪਾਂ ਹੋਟਲਾਂ ਤੇ ਰੈਸਟੋਰੈਂਟਾਂ ਤੇ ਖਾਂਦੇ ਆ, ਉਸ ਸਟਾਈਲ ਨਾਲ ਤੁਸੀਂ ਜਿਹੜਾ ਆ ਕੜਾਹੀ ਪਨੀਰ ਘਰੇ ਬਣਾ ਸਕਦੇ ਆ। ਤੇ ਉਹਦੇ ਲਈ ਕਿਹੜੇ-ਕਿਹੜੇ ਇੰਗਰੀਡੀਐਂਟ ਯੂਜ਼ ਹੋਣਗੇ, ਉਹ ਤੁਸੀਂ ਵੀਡੀਓ ਦੇ ਵਿੱਚ ਨਾਲ-ਨਾਲ ਦੇਖੀ ਜਾਓ। ਕੜਾਹੀ ਪਨੀਰ ਦੀ ਜਿਹੜੀ ਗ੍ਰੇਵੀ ਆ, ਉਹ ਅਲੱਗ ਬਣਦੀ ਹੁੰਦੀ ਆ, ਜਿਹਦੀਆਂ ਉਹਦੇ ਵਿੱਚ ਵੈਜੀਟੇਬਲਸ ਹੁੰਦੀਆਂ ਉਹ ਅਲੱਗ ਆਪਾਂ ਸੌਟੇ ਕਰਦੇ ਹੁੰਦੇ ਆ। ਸ਼ਿਮਲਾ ਮਿਰਚਾਂ ਜਿਹੜੀਆਂ ਆ, ਉਹ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਈਆਂ, ਉਹਦੇ ਵਿੱਚੋਂ ਸਾਰੇ ਬੀ ਕੱਢ ਦਿੱਤੇ, ਤਾਂ ਉਹਨੂੰ ਸਕੁਏਅਰ ਜਿਹੜੀ ਸ਼ੇਪ ਦੇ ਵਿੱਚ ਆਪਾਂ ਆ ਕੱਟ ਲਈਆਂ ਆ, ਸਾਰੀਆਂ ਚੌਰਸ ਸ਼ਿਮਲਾ ਮਿਰਚਾਂ ਕੱਟ ਲਈਆਂ। ਇੱਧਰ ਮੈਂ ਟਮਾਟਰ ਲੈ ਲਏ ਸੀ, ਪੰਜ ਟਮਾਟਰ ਲੈ ਲਏ ਆ, ਪੰਜ ਟਮਾਟਰਾਂ ਨੂੰ ਵੀ ਆਪਾਂ ਸਲਾਈਸ ਕੱਟਣਾ ਆ। ਤੇ ਇੱਧਰ ਆਪਾਂ ਜਿਹੜੇ ਬੜੇ ਪੰਜ ਤਿੰਨ ਪਿਆਜ਼ ਲੈ ਲਏ ਆ, ਇਹਨਾਂ ਦੀਆਂ ਕਲੀਆਂ ਕੱਢਣੀਆਂ। ਇੱਧਰ ਜਿਹੜੇ ਆ ਮੈਂ ਬਰੀਕ ਪਿਆਜ਼ ਸੀਗੇ ਆਪਣੇ ਕੋਲੋਂ, ਬਰੀਕ ਪਿਆਜ਼ ਮੈਂ ਗ੍ਰੇਵੀ ਦੇ ਲਈ ਚੰਗੀ ਤਰ੍ਹਾਂ ਜਿਹੜੇ ਛਿੱਲ ਲਏ, ਇਹਨਾਂ ਨੂੰ ਆਪਾਂ ਬਰੀਕ ਬਰੀਕ ਚੌਪਰ 'ਚ ਚੌਪ ਕਰ ਲਾਂਗੇ। ਤੇ ਇਹਦੇ ਵਿੱਚ ਜਿਹੜੇ ਆਪਾਂ ਬਰੀਕ ਬਰੀਕ ਟਮਾਟਰ ਚੌਪ ਕਰ ਲਾਂਗੇ। ਜਿਹੜੀ ਆਪਾਂ ਸ਼ਿਮਲਾ ਮਿਰਚ, ਆਹ ਵਾਲੇ ਟਮਾਟਰ ਤੇ ਇਹ ਪਾਉਣੀਆਂ, ਇਹ ਵੱਡੇ ਵੱਡੇ ਸਲਾਈਸ ਕਲੀਆਂ ਕਰਕੇ ਪਾਉਣੀਆਂ ਆ। ਸੋ ਆਪਾਂ ਜਿਹੜੀਆਂ ਹੁਣ ਇਹਦੀਆਂ ਕਲੀਆਂ ਕੱਢ ਲਈਏ, ਉਸ ਤੋਂ ਬਾਅਦ ਆ ਜਿਹੜਾ ਆਪਾਂ ਜਿਹੜਾ ਗ੍ਰੇਵੀ ਦਾ ਸਮਾਨ ਰੈਡੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗ੍ਰੇਵੀ ਬਣਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਆਪਾਂ ਦੱਸਾਂਗੇ ਵੀ ਇਹ ਪਿਆਜ਼ਾਂ ਦਾ ਕੀ ਕਰਨਾ। ਇਹ ਪਿਆਜ਼ ਆ ਜਿਹੜਾ ਐਜ਼ it ਤੁਸੀਂ ਵੱਡਾ ਲੈ ਲਓ, ਇਹਨੂੰ ਸੈਂਟਰ ਚੋਂ ਕੱਟ ਕੇ ਇਹਦੀਆਂ ਜਿਹੜੀਆਂ ਆ ਕਲੀਆਂ ਕੱਢਣੀਆਂ, ਮਤਲਬ ਸਿੰਗਲ ਸਿੰਗਲ ਇਹਦੇ ਚੋਂ ਇਦਾਂ ਕੱਢਣਾ। ਜਿਹੜਾ ਆਪਾਂ ਮਸਾਲਾ ਬਣਾਉਣਾ ਆ, ਉਹਦੇ ਲਈ ਕਿਹੜੇ ਕਿਹੜੇ ਇੰਗਰੀਡੀਅੰਟਸ ਚਾਹੀਦੇ, ਉਹ ਮੈਂ ਤੁਹਾਨੂੰ ਦੱਸਦੀ ਆ। ਥੋੜਾ ਜਿਹਾ ਆਪਾਂ ਇਹਦੇ 'ਚ ਪਾਉਣਾ ਆ ਸੁੱਕਾ ਧਨੀਆ। ਇਹਦੇ ਵਿੱਚ ਜਿਹੜੀ ਲਾਲ ਮਿਰਚ ਉਹ ਪਾਉਣੀ ਆਪਾਂ, ਸੁੱਕੀ ਹੋਈ ਲਾਲ ਮਿਰਚ।
ਦੋ ਤੋਂ ਤਿੰਨ ਸੁੱਕੀਆਂ ਲਾਲ ਮਿਰਚਾਂ ਪਾ ਦਾਂਗੇ। ਇਹਦੇ ਵਿੱਚ ਤੁਸੀਂ ਕਾਲੀ ਮਿਰਚ ਵੀ ਪਾ ਸਕਦੇ ਆ, ਕਾਲੀ ਮਿਰਚ ਆਪਾਂ ਕੋਲ ਪੀਸੀ ਹੋਈ ਹੈਗੀ ਆ। ਸੋ ਜਿਹੜੇ ਇਹ ਵਾਲੇ ਮਸਾਲੇ ਆ, ਇਹਨਾਂ ਨੂੰ ਆਪਾਂ ਰੋਸਟ ਕਰ ਲਾਂਗੇ ਸੁੱਕੇ। ਇਹ ਕੋਈ ਇਹਦੇ 'ਚ ਤੇਲ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਜਸਟ ਇਹਨਾਂ ਨੂੰ ਸੁੱਕਾ ਰੋਸਟ ਕਰਨਾ ਆ। ਤੇ ਇੱਧਰ ਜਿਹੜਾ ਆਪਣਾ ਕੜਾਹੀ ਆਪਣੀ ਸੁੱਕ ਚੁੱਕੀ ਆ, ਹੁਣ ਆਪਾਂ ਇਹਦੇ 'ਚ ਪਾਵਾਂਗੇ ਆਇਲ। ਆਇਲ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਆ, ਰਿਫਾਈਨਡ ਕਰਨਾ ਰਿਫਾਈਨਡ ਕਰ ਸਕਦੇ ਆ, ਸਰੋਂ ਦਾ ਤੇਲ ਯੂਜ਼ ਕਰਨਾ ਸਰੋਂ ਦਾ ਕਰ ਸਕਦੇ ਆ, ਉਹ ਤੁਹਾਡੇ ਤੇ ਡਿਪੈਂਡ ਆ, ਠੀਕ ਆ। ਉਸ ਤੋਂ ਬਾਅਦ ਜਿਹੜੇ ਆਪਾਂ ਮਸਾਲੇ ਇਹਦੇ ਵਿੱਚ ਪਾਉਣੇ ਆ, ਉਹ ਸਾਰੇ ਆਪਣੇ ਰੈਡੀ ਆ। ਇੱਥੇ ਆਪਾਂ ਜਿਹੜੇ ਆ ਛੋਟਾ ਪਿਆਜ਼ ਸੀਗਾ, ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਆ ਵਾਸ਼ ਕਰਕੇ ਤੇ ਛੋਟੇ ਛੋਟੇ ਆਪਾਂ ਕੱਟ ਲਏ ਸੀ। ਗ੍ਰਾਈਂਡ ਵੀ ਕਰ ਸਕਦੇ ਆ ਤੁਸੀਂ, ਕੱਟ ਵੀ ਸਕਦੇ ਆ। ਇੱਧਰ ਜਿਹੜੇ ਆਪਾਂ ਤਿੰਨ ਟਮਾਟਰ ਸੀ, ਉਹਨਾਂ ਨੂੰ ਚੌਪਡ ਕਰ ਲਿਆ। ਇਹ ਹੈਗਾ ਆ ਅਦਰਕ ਲਸਣ ਦਾ ਪੇਸਟ ਤੇ ਇਹ ਹੈਗੀਆਂ ਸੁੱਕੀਆਂ ਮਿਰਚਾਂ ਜਿਹੜੀਆਂ ਆਪਾਂ ਇਹਦੇ 'ਚ ਯੂਜ਼ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਜੀਰੇ ਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੁੱਕੀ ਹੋਈ ਮਿਰਚ ਪਾ ਦਾਂਗੇ ਤੇ ਨਾਲ ਦੀ ਨਾਲ ਹੀ ਜਿਹੜੇ ਆ ਪਿਆਜ਼ ਪਾ ਦਾਂਗੇ। ਥੋੜਾ ਟਾਈਮ ਇਹਨਾਂ ਨੂੰ ਆਪਾਂ ਭੁੰਨਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਚੌਪਡ ਕੀਤੇ ਹੋਏ ਆ ਟਮਾਟਰ, ਉਹ ਆਪਾਂ ਪਾਵਾਂਗੇ। ਪਿਆਜ਼ ਜਿਹੜੇ ਆਪਣੇ ਥੋੜੇ ਥੋੜੇ ਬਰਾਊਨ ਹੋ ਗਏ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਤੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜਿਹੜੇ ਆਪਾਂ ਅਨੀਅਨ, ਸੌਰੀ, ਜਿਹੜੇ ਆਪਾਂ ਟਮਾਟਰ ਚੌਪਡ ਕੀਤੇ ਸੀ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਭੁੰਨਾਂਗੇ। ਜਿਹੜਾ ਆਪਣਾ ਤੜਕਾ ਆ, ਉਹ ਭੁੱਜ ਚੁੱਕਾ ਆ। ਹੁਣ ਆਪਾਂ ਇਹਦੇ ਚ ਪਾਵਾਂਗੇ ਸਵਾਦ ਅਨੁਸਾਰ ਲੂਣ। ਇਹਦੇ ਚ ਥੋੜਾ ਘੱਟ ਹੀ ਪਾਵਾਂਗੇ, ਕਿਉਂਕਿ ਜਿਹੜੀਆਂ ਆਪਾਂ ਸਬਜ਼ੀ ਤੇ ਪਨੀਰ ਸੌਟੇ ਕਰਨਾ ਆ, ਥੋੜਾ ਜਿਹਾ ਲੂਣ ਆਪਾਂ ਉਹਦੇ ਵਿੱਚ ਵੀ ਪਾਉਣਾ ਆ। ਸੋ ਇਹਦੇ ਵਿੱਚ ਥੋੜਾ ਜਿਹਾ ਨਾਰਮਲ ਹੀ ਰੱਖਿਓ, ਜਿੰਨਾ ਤੁਸੀਂ ਪਾਉਨੇ ਆ ਉਹਦੇ ਤੋਂ ਥੋੜਾ ਜਿਹਾ ਘੱਟ ਰੱਖਿਓ, ਤਾਂ ਕਿ ਆਪਾਂ ਜਿਹੜਾ ਪਨੀਰ ਤੇ ਸਬਜ਼ੀਆਂ ਸੌਟੇ ਕਰਨੀਆਂ ਉਹਦੇ 'ਚ ਪਾ ਸਕੀਏ। ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਲਾਲ ਮਿਰਚ।
ਦੇਗੀ ਮਿਰਚ, ਥੋੜਾ ਜਿਹਾ ਮਸਾਲਾ, ਤੇ ਜਿਹੜਾ ਆਪਾਂ ਮਸਾਲਾ ਰੋਸਟ ਕੀਤਾ ਸੀ ਜਿਹਦੇ ਵਿੱਚ ਸੀ ਧਨੀਆ, ਲਾਲ ਮਿਰਚ, ਥੋੜੀ ਜਿਹੀ ਉਹਦੇ ਚ ਪਾਈ ਸੀ ਆਪਾਂ ਸੌਂਫ, ਉਹ ਮਸਾਲਾ ਆਪਾਂ ਇਹਦੇ ਚ ਪਾਵਾਂਗੇ। ਉਹੀ ਮੇਨ ਇਨਗਰੀਡੀਐਂਟ ਆ ਇਸ ਸਬਜ਼ੀ ਦਾ। ਥੋੜਾ ਜਿਹਾ ਇਹਦੇ ਚ ਮੈਂ ਪਾਣੀ ਗਰਮ ਕਰ ਲਿਆ ਸੀ, ਥੋੜਾ ਜਿਹਾ ਆਪਾਂ ਇਹਦੇ ਚ ਉਹ ਪਾ ਦਾਂਗੇ ਤਾਂ ਕਿ ਆਪਣਾ ਤੜਕਾ ਆ ਜਿਹੜਾ ਉਹ ਥੱਲੇ ਨਾ ਲੱਗੇ। ਤੇ ਤੁਸੀਂ ਗ੍ਰੇਵੀ ਦਾ ਕਲਰ ਦੇਖ ਸਕਦੇ ਆ ਵੀ ਕਿੰਨਾ ਸੋਹਣਾ ਆਇਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਹ ਵਾਲਾ ਮਸਾਲਾ। ਤੇ ਲਾਸਟ ਤੇ ਆਪਾਂ ਇਹਦੇ ਚ ਐਡ ਕਰ ਦਾਂਗੇ ਹਲਦੀ। ਜਿਹੜੀ ਇਹਦੀ ਗ੍ਰੇਵੀ ਆ ਉਹ ਇਦਾਂ ਦੀ ਹੀ ਰੱਖਣੀ ਆ, ਕਿਉਂਕਿ ਕੜਾਹੀ ਪਨੀਰ ਦੀ ਜਿਹੜੀ ਗ੍ਰੇਵੀ ਹੁੰਦੀ ਆ ਥੋੜੀ ਖੜਮੀ ਖੜਮੀ ਹੁੰਦੀ ਆ। ਥੋੜਾ ਜਿਹਾ ਆਪਾਂ ਇਹਦੇ ਚ ਪਾਣੀ ਹੋਰ ਪਾ ਦਾਂਗੇ ਤਾਂ ਕਿ ਜਿਹੜਾ ਆਪਣਾ ਮਸਾਲਾ ਆ ਚੰਗੀ ਤਰ੍ਹਾਂ ਭੁੱਜ ਜੇ। ਗਰਮ ਪਾਣੀ ਹੀ ਪਾਇਓ, ਠੰਡਾ ਪਾਣੀ ਨਾ ਪਾਇਓ। ਗਰਮ ਪਾਣੀ ਦੇ ਨਾਲ ਕੀ ਆ, ਤੁਹਾਡੀ ਗ੍ਰੇਵੀ ਜਿਹੜੀ ਆ ਉਹ ਜਲਦੀ ਕੁੱਕ ਹੋ ਜਾਊਗੀ ਤੇ ਵਧੀਆ ਕੁੱਕ ਹੋ ਜਾਊਗੀ। ਕੜਾਹੀ ਪਨੀਰ ਜਿਹੜਾ ਹੁੰਦਾ ਉਹ ਥੋੜਾ ਜਿਹਾ ਸਪਾਈਸੀ ਹੀ ਹੁੰਦਾ ਆ। ਜਿਹੜਾ ਸ਼ਾਹੀ ਪਨੀਰ ਹੁੰਦਾ ਥੋੜਾ ਮਿੱਠਾ ਮਿੱਠਾ ਹੁੰਦਾ, ਕੜਾਹੀ ਪਨੀਰ ਸਪਾਈਸੀ ਹੁੰਦਾ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਫਰੈਸ਼ ਕਰੀਮ। ਤੁਸੀਂ ਫਰੈਸ਼ ਕਰੀਮ ਦੀ ਜਗ੍ਹਾ ਜਿਹੜੀ ਮਲਾਈ ਵੀ ਯੂਜ਼ ਕਰ ਸਕਦੇ ਆ। ਸੋ ਆਪਣੇ ਕੋਲ ਫਰੈਸ਼ ਕਰੀਮ ਹੈਗੀ ਸੀ, ਆਪਾਂ ਫਰੈਸ਼ ਕਰੀਮ ਇਹਦੇ 'ਚ ਐਡ ਕਰ ਦਾਂਗੇ ਤੇ ਇਹਨੂੰ ਕਰ ਦਾਂਗੇ ਮਿਕਸ। ਤੇ ਗ੍ਰੇਵੀ ਦਾ ਕਲਰ ਹੋਰ ਵੀ ਜ਼ਿਆਦਾ ਸੋਹਣਾ ਹੋ ਗਿਆ। ਤੇ ਇਹਨੂੰ ਥੋੜਾ ਟਾਈਮ ਆਪਾਂ ਸੇਕ ਲਵਾ ਕੇ ਇਸੇ ਕੜਾਹੀ ਵਿੱਚ ਆ ਜਿਹੜੀਆਂ ਆਪਾਂ ਸਬਜ਼ੀਆਂ ਸੌਟੇ ਕਰ ਲਾਂਗੇ, ਜਿਵੇਂ ਕਿ ਪਨੀਰ, ਸ਼ਿਮਲਾ ਮਿਰਚ ਤੇ ਜਿਹੜੀਆਂ ਆਪਾਂ ਕਲੀਆਂ ਕੱਟੀਆਂ ਹੋਈਆਂ ਸੀ। ਉਸੇ ਕੜਾਹੀ ਵਿੱਚ ਆਪਾਂ ਥੋੜਾ ਜਿਹਾ ਹੋਰ ਆਇਲ ਪਾ ਲਾਂਗੇ। ਵਿੱਚ ਜਿਹੜੀਆਂ ਆਪਾਂ ਸਬਜ਼ੀਆਂ ਆ ਉਹ ਸੌਟੇ ਕਰਨੀਆਂ ਆ। ਥੋੜਾ ਜਿਹਾ ਇਹਨੂੰ ਗਰਮ ਹੋਣ ਦਵਾਂਗੇ। ਮੈਂ ਉਹ ਕੜਾਹੀ ਚੋਂ ਜਿਹੜਾ ਮਸਾਲਾ ਕੱਢ ਲਿਆ ਦੂਸਰੀ ਕੜਾਹੀ ਦੇ ਵਿੱਚ, ਇਹਦੇ ਵਿੱਚ ਹੁਣ ਆਪਾਂ ਜਿਹੜਾ ਆਇਲ ਪਾ ਕੇ ਸੌਟੇ ਕਰ ਲਾਂਗੇ, ਕਿਉਂਕਿ ਥੋੜੀ ਜਿਹੀ ਇਹ ਜਿਹੜੀ ਆ ਗ੍ਰੇਵੀ ਲੱਗੀ ਹੋਈ ਆ ਤੇ ਜਿਹੜੇ ਪਨੀਰ ਤੇ ਆਪਣੇ ਸ਼ਿਮਲਾ ਮਿਰਚ ਪਿਆਜ਼ਾਂ ਨੂੰ ਥੋੜਾ ਜਿਹਾ ਕਲਰ ਸੋਹਣਾ ਆਊਗਾ। ਸੋ ਇਹਦੇ ਵਿੱਚ ਆਪਾਂ ਕੁਛ ਨਹੀਂ ਪਾਉਣਾ, ਜਸਟ ਜਿਹੜੀ ਆਪਾਂ ਕਲੀਆਂ ਕੀਤੀਆਂ ਹੋਈਆਂ, ਸ਼ਿਮਲਾ ਮਿਰਚ ਕੀਤੀ ਹੋਈ ਆ, ਉਹੀ ਐਜ਼ it ਇਹਦੇ ਚ ਪਾ ਦੇਣਾ।
ਘਰੇ ਇਹੋ ਜਿਹੀਆਂ ਰੈਸਪੀਆਂ ਜ਼ਰੂਰ ਬਣਾਇਆ ਕਰੋ, ਕਿਉਂਕਿ ਜਦੋਂ ਆਪਾਂ ਇਹੀ ਕੜਾਹੀ ਪਨੀਰ ਕਿਸੇ ਰੈਸਟੋਰੈਂਟ ਜਾਂ ਹੋਟਲ 'ਚ ਖਾਂਦੇ ਆ ਤਾਂ ਆਪਾਂ ਨੂੰ ਢਾਈ ਸੌ ਤਿੰਨ ਸੌ ਦੀ ਹੀ ਮਿਲਦੀ ਆ ਉਹ ਇੱਕ ਪਲੇਟ। ਤੇ ਜਿਹੜਾ ਆਪਾਂ ਘਰੇ ਬਣਾਉਣੇ, ਨਾਲੇ ਆਪਾਂ ਨੂੰ ਪਤਾ ਹੁੰਦਾ ਵਿੱਚ ਕੀ ਪਾਇਆ ਆ, ਤੇ ਨਾਲੇ ਸਾਰਾ ਪਰਿਵਾਰ ਬਹਿ ਕੇ ਖਾਂਦਾ ਆ, ਕੁਆਂਟੀਟੀ ਵੱਧ ਬਣਦੀ ਆ। ਜਿੰਨਾ ਟਾਈਮ ਇਹ ਸੌਟੇ ਹੁੰਦੇ, ਆਪਾਂ ਉਨਾ ਟਾਈਮ ਜਿਹੜਾ ਆਪਾਂ ਪਨੀਰ ਲਿਆਂਦਾ ਸੀ ਉਹਨੂੰ ਕੱਟ ਲਈਏ। ਇਹਨੂੰ ਆਪਾਂ ਟਰਾਈਐਂਗਲ ਦੀ ਸ਼ੇਪ 'ਚ ਕੱਟਾਂਗੇ, ਕਿਉਂਕਿ ਜਿਹੜਾ ਉਹਦੇ ਵਿੱਚ ਪਨੀਰ ਪਾਇਆ ਹੁੰਦਾ ਉਹ ਵੀ ਟਰਾਈਐਂਗਲ ਦੀ ਸ਼ੇਪ 'ਚ ਹੁੰਦਾ। ਸੋ ਮੈਨੂੰ ਵੀ ਆ ਵੀ ਮੈਂ ਸੇਮ ਉਵੇਂ ਹੀ ਪਾਵਾਂ। ਪਹਿਲਾਂ ਮੈਂ ਮੋਟੇ-ਮੋਟੇ ਸਲਾਈਸ ਕੱਟ ਲਏ, ਹੁਣ ਆਪਾਂ ਜਿਹੜਾ ਸੈਂਟਰ 'ਚ ਇੱਕ ਕੱਟ ਲਾ ਦਾਂਗੇ। ਸਬਜ਼ੀਆਂ ਆਪਣੀਆਂ ਸੌਟੇ ਹੋ ਗਈਆਂ, ਹੁਣ ਆਪਾਂ ਇਹਦੇ 'ਚ ਪਨੀਰ ਪਾ ਦਾਂਗੇ। ਤੇ ਇਹਨੂੰ ਹਲਕੇ ਹੱਥਾਂ ਨਾਲ ਹੀ ਆਪਾਂ ਜਿਹੜਾ ਮਿਕਸ ਕਰਾਂਗੇ ਤਾਂ ਕਿ ਜਿਹੜਾ ਆਪਣਾ ਪਨੀਰ ਆ ਉਹ ਟੁੱਟੇ ਨਾ। ਹੁਣ ਆਪਾਂ ਇਹਦੇ 'ਚ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਜਿਵੇਂ ਕਿ ਵੀ ਤੁਸੀਂ ਥੋੜਾ ਹੀ ਸਾਲਟ ਪਾਇਓ, ਤੇ ਥੋੜਾ ਜਿਹਾ ਸਾਲਟ ਜਿਹੜਾ ਆਪਾਂ ਇਹਦੇ ਤੇ ਪਾਵਾਂਗੇ। ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਤੇ ਰੈੱਡ ਚਿੱਲੀ ਤੇ ਥੋੜੀ ਜਿਹੀ ਪਾਵਾਂਗੇ ਹਲਦੀ, ਕਲਰ ਆ ਜਾਵੇ। ਤੇ ਇਹਨੂੰ ਹੁਣ ਆਪਾਂ ਕਰ ਦਾਂਗੇ ਮਿਕਸ। ਗੰਢੇ, ਸ਼ਿਮਲਾ ਮਿਰਚ ਤੇ ਪਨੀਰ ਹੋ ਚੁੱਕਿਆ। ਹੁਣ ਜਿਹੜੀ ਆਪਾਂ ਗ੍ਰੇਵੀ ਬਣਾਈ ਸੀ ਉਹ ਸਾਰੀ ਗ੍ਰੇਵੀ ਆਪਾਂ ਇਹਦੇ ਉੱਤੇ ਪਾ ਦੇਣੀ। ਤੇ ਹੁਣ ਆਪਾਂ ਇਹਨੂੰ ਕਰ ਦੇਣਾ ਮਿਕਸ।
ਤੇ ਤੁਸੀਂ ਕੜਾਹੀ ਪਨੀਰ ਦਾ ਜਿਹੜਾ ਕਲਰ ਦੇਖ ਸਕਦੇ ਆ ਵੀ ਕਿੰਨਾ ਸੋਹਣਾ ਆਇਆ, ਤੇ ਐਨ ਲੱਗਦਾ ਨਾ ਬਾਜ਼ਾਰੂ ਸਟਾਈਲ, ਰੈਸਟੋਰੈਂਟ ਸਟਾਈਲ ਲੱਗਦਾ, ਜਿਵੇਂ ਰੈਸਟੋਰੈਂਟਾਂ 'ਚ ਬਣਿਆ ਹੁੰਦਾ, ਸੇਮ ਉੱਦਾਂ ਦਾ ਬਣ ਗਿਆ। ਤੇ ਹੁਣ ਇਹਨੂੰ ਥੋੜਾ ਜਿਹਾ ਸੇਕ ਲਵਾ ਕੇ ਆਪਾਂ ਇਹਨੂੰ ਜਿਹੜਾ ਆ ਗੈਸ ਤੋਂ ਲਾਹ ਦਾਂਗੇ, ਕਿਉਂਕਿ ਜਿਹੜੀ ਆਪਣੀ ਰੈਸਪੀ ਆ ਉਹ ਰੈਡੀ ਹੋ ਚੁੱਕੀ ਆ। ਇਹਦੇ ਤੇ ਆਪਾਂ ਥੋੜੀ ਜੀ ਉੱਪਰੋਂ ਦੀ ਕਰੀਮ ਵੀ ਐਡ ਕਰ ਦਾਂਗੇ। ਤੇ ਇਹਨੂੰ ਕਰ ਦਾਂਗੇ ਮਿਕਸ। ਥੋੜਾ ਜਿਹਾ ਸੇਕ ਲਵਾ ਕੇ ਇਹਨੂੰ ਆਪਾਂ ਲਾਹ ਦਾਂਗੇ ਤੇ ਆਪਾਂ ਰੋਟੀ ਬਣਾ ਕੇ ਪਾਪਾ ਜੀ ਨੂੰ ਟੇਸਟ ਕਰਾਵਾਂਗੇ ਤੇ ਉਹਨਾਂ ਤੋਂ ਰਿਵਿਊ ਲਵਾਂਗੇ ਕਿ ਆਪਣੀ ਜਿਹੜੀ ਅੱਜ ਦੀ ਰੈਸਪੀ ਆ ਕੜਾਹੀ ਪਨੀਰ ਕਿੱਦਾਂ ਦਾ ਬਣਿਆ। ਲਓ ਵੀ ਅੱਜ ਆਪਣੇ ਬਣਿਆ ਆ ਕੜਾਹੀ ਪਨੀਰ, ਤੇ ਬਹੁਤ ਦਿਨਾਂ ਬਾਅਦ ਅੱਜ ਪਾਪਾ ਨੂੰ ਆਪਾਂ ਟੇਸਟ ਕਰਾਉਣ ਲੱਗੇ ਆ, ਕਿਉਂਕਿ ਆਪਾਂ ਬਹੁਤ ਦਿਨਾਂ ਤੋਂ ਬਾਹਰ ਸੀ। ਤੇ ਅੱਜ ਆਪਾਂ Desi Chullha ਤੇ ਐਕਚੁਅਲ 'ਚ ਆਪਣੀ ਜਿਹੜੀ ਰੈਸਪੀ ਸ਼ੂਟ ਕੀਤੀ ਹੈ, ਤੇ ਪਾਪਾ ਰਿਵਿਊ ਦੇਣਗੇ ਵੀ ਉਹਨਾਂ ਨੂੰ ਕੜਾਹੀ ਪਨੀਰ ਕਿੱਦਾਂ ਦਾ ਲੱਗਾ।
ਲਓ ਵੀ ਆਪਾਂ ਕਰਦੇ ਹਾਂ ਹੁਣ ਕੜਾਹੀ ਪਨੀਰ ਚੈੱਕ ਕਰਦੇ ਹਾਂ ਤੇ ਦੇਖਦੇ ਹਾਂ ਵੀ ਕਿੰਨਾ ਕੁ ਟੇਸਟੀ ਬਣਿਆ, ਵੀ ਢਾਬੇ ਵਰਗਾ ਬਣਿਆ ਕਿ ਉਸ ਤੋਂ ਵੱਧ ਬਣਿਆ। ਬਈ ਬਹੁਤ ਸਵਾਦ ਬਣਿਆ, ਢਾਬੇ ਨਾਲੋਂ ਉੱਪਰ ਹੈ, ਬੈਸਟ ਕੁਆਲਿਟੀ।
ਲਓ ਵੀ ਪਾਪਾ ਨੂੰ ਤਾਂ ਕੜਾਹੀ ਪਨੀਰ ਬਹੁਤ ਪਸੰਦ ਆਇਆ, ਤੇ ਹੋਪ ਸੋ ਤੁਹਾਨੂੰ ਵੀ ਰੈਸਪੀ ਵਧੀਆ ਲੱਗੀ ਹੋਊਗੀ। ਤੇ ਜੇ ਰੈਸਪੀ ਵਧੀਆ ਲੱਗਦੀ ਆ ਤਾਂ ਪਲੀਜ਼ ਚੈਨਲ ਨੂੰ ਸਪੋਰਟ ਕਰੋ ਤੇ ਜਲਦੀ ਜਲਦੀ ਆਪਣੇ ਦਸ ਹਜ਼ਾਰ ਫੋਲੋਅਰ ਕੰਪਲੀਟ ਕਰ ਦਿਓ, ਤੇ ਇੱਦਾਂ ਹੀ ਆਪਾਂ ਤੁਹਾਡੇ ਲਈ ਰੈਸਪੀ ਲੈ ਕੇ ਆਉਂਦੇ ਰਵਾਂਗੇ। ਤੇ ਰੈਸਪੀ ਜ਼ਰੂਰ ਟਰਾਈ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਨੈਕਸਟ ਰੈਸਪੀ ਕਿਹੜੀ ਬਣਾਈਏ। ਤੇ ਇੱਕ ਨਿਊਡਲ ਦੀ ਡਿਮਾਂਡ ਬਹੁਤ ਆ ਰਹੀ, ਉਹ ਆਪਾਂ ਜਲਦੀ ਪੂਰੀ ਕਰਾਂਗੇ। ਤੇ ਹੋਪ ਸੋ ਜਿਹੜੀ ਨੈਕਸਟ ਵੀਡੀਓ ਹੋਵੇ ਸ਼ਾਇਦ ਆਪਾਂ ਨਿਊਡਲ ਤੇ ਹੀ ਲੈ ਕੇ ਆਈਏ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ।